ਤਾਂ ਫੜੇ ਗਏ MLA ਅਮਨ Raman Arora ਨੂੰ ਲੈ ਕੇ ਲਗਾਤਾਰ ਵੱਡੇ ਖੁਲਾਸੇ ਹੋ ਰਹੇ ਨੇ। ਉਹਨਾਂ ਦੇ ਕਿੱਸੇ ਜਿਹੜੇ ਨੇ ਬਾਹਰ ਆ ਰਹੇ ਨੇ। ਤਾਂ ਇਹਨਾਂ ਕਿੱਸਿਆਂ ਦੇ ਵਿੱਚੋਂ ਹੀ ਇੱਕ ਕਿੱਸਾ ਜਿਹੜਾ ਸਾਹਮਣੇ ਆਇਆ, ਜਿਸ ਦੇ ਵਿੱਚ ਵੱਡਾ ਖੁਲਾਸਾ ਹੋਇਆ ਕਿ ਇੱਕ ਫਰਜ਼ੀ ਸੀਬੀਆਈ ਅਫਸਰ ਨੂੰ ਵੀ ਜੋ ਹੈ ਛੁਡਵਾਇਆ ਜਾਂਦਾ ਹੈ ਪੁਲਿਸ ਦੇ ਕੋਲੋਂ ਰਮਨ ਅਰੋੜਾ ਦੇ ਦਬਾਅ ਦੇ ਕਰਕੇ। ਬਕਾਇਦਾ ਇਸ ਮੁਲਜ਼ਮ ਦੇ ਕੋਲੋਂ ਤਕਰੀਬਨ ਚੌਵੀ ਲੱਖ ਰੁਪਏ ਜਿਹੜੇ ਹੈ ਲੈ ਕੇ MLA ਸਾਹਿਬ ਨੂੰ ਦਿੱਤੇ ਜਾਂਦੇ ਨੇ ਤੇ ਫਿਰ MLA ਸਾਹਿਬ ਉਹ ਚੌਵੀ ਲੱਖ ਰੁਪਏ ਲੈ ਕੇ ਸਿੱਧਾ ਥਾਣੇ ਪਹੁੰਚਦੇ ਨੇ ਤੇ ਇਸ ਫਰਜ਼ੀ ਸੀਬੀਆਈ ਅਫਸਰ ਨੂੰ ਪੁਲਿਸ ਦੇ ਕੋਲੋਂ ਛੁਡਵਾ ਕੇ ਚਲੇ ਜਾਂਦੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਰਮਨ ਅਰੋੜਾ ਦੇ ਉੱਤੇ ਇਲਜ਼ਾਮ ਲੱਗੇ ਸਨ ਕਿ ਉਹਨਾਂ ਦੇ ਵੱਲੋਂ ਜੋ ਹੈ ਇਸ ਤਰ੍ਹਾਂ ਨਗਰ ਨਿਗਮ ਦੇ ਅਧਿਕਾਰੀਆਂ ਦੇ ਰਾਹੀਂ ਝੂਠੇ ਜਿਹੜੇ ਨੋਟਿਸ ਭਿਜਵਾਏ ਜਾਂਦੇ ਸਨ, ਇਮਾ ਵੱਡੀਆਂ ਵੱਡੀਆਂ ਜਿਹੜੀਆਂ ਇਮਾਰਤਾਂ ਦੇ ਮਾਲਕ ਨੇ, ਤੇ ਫਿਰ ਉਹਨਾਂ ਨੋਟਿਸਾਂ ਨੂੰ ਰਫਾ ਦਫਾ ਕਰਵਾਉਣ ਦੇ ਲਈ ਪੈਸਿਆਂ ਦੀ ਮੰਗ ਕੀਤੀ ਜਾਂਦੀ ਸੀ MLA ਸਾਹਿਬ ਦੇ ਕੋਲੋਂ। ਤਾਂ ਹੁਣ ਵਿਜੀਲੈਂਸ ਦੇ ਵੱਲੋਂ ਲਗਾਤਾਰ ਜਿਹੜੀ ਹੈ ਪੁੱਛ ਪੜਤਾਲ ਕੀਤੀ ਜਾ ਰਹੀ ਹੈ, ਕੋਰਟ ਦੇ ਵਿੱਚ ਵੀ ਪੇਸ਼ੀ ਹੋਈ ਹੈ, ਰਿਮਾਂਡ ਵੀ ਮਿਲਿਆ ਰਮਨ ਅਰੋੜਾ ਦਾ। ਤਾਂ ਇਸ ਦਰਮਿਆਨ ਇਹ ਵੱਡੇ ਖੁਲਾਸੇ ਹੋ ਰਹੇ ਨੇ ਕਿ ਪਿਛਲੇ ਸਾਲ ਇੱਕ ਫਰਜ਼ੀ ਸੀਬੀਆਈ ਦੇ ਅਫਸਰ ਨੂੰ ਫੜਿਆ ਜਾਂਦਾ ਹੈ, ਪਰ ਵਿਧਾਇਕ ਦੀ ਦਬਾਅ ਦੇ ਕਰਕੇ ਜੋ ਹੈ ਉਸ ਨੂੰ ਛੱਡਣਾ ਪੈਂਦਾ ਹੈ। ਰਮਨ ਅਰੋੜਾ ਨੇ ਚੌਵੀ ਲੱਖ ਰੁਪਏ ਦਾ ਲੈਣ ਦੇਣ ਹੋਇਆ ਸੀ, ਜੋ ਸਿੱਧੇ ਰਮਨ ਅਰੋੜਾ ਤੱਕ ਪਹੁੰਚਾਏ ਗਏ ਸਨ। ਤੇ ਇਹ ਜੇਕਰ ਇਹ ਕਹਿ ਲਈਏ ਕਿ ਰਮਨ ਅਰੋੜਾ ਦਾ ਲੈਣ ਦੇਣ ਸਿਰਫ ਨਗਰ ਨਿਗਮ ਤੱਕ ਹੀ ਸੀਮਤ ਸੀ, ਤਾਂ ਇਹ ਕਹਿਣਾ ਗਲਤ ਹੋਏਗਾ, ਕਿਉਂਕਿ ਵਿਧਾਇਕ ਨੇ ਆਪਣਾ ਜਿਹੜਾ ਸਾਰਾ ਸੈਟਲਮੈਂਟ ਸੀ ਉਹ ਸਾਰੇ ਥਾਣਿਆਂ ਦੇ ਵਿੱਚ ਵੀ ਫੈਲਾ ਰੱਖਿਆ ਸੀ। ਥਾਣੇ ਦੇ ਕੰਮ ਕਰਨ ਜਾਂ ਫਿਰ ਅਧਿਕਾਰੀਆਂ ਨੂੰ ਫੋਨ ਕਰਨ ਦੀ ਡਿਊਟੀ ਵਿਧਾਇਕ ਦੇ ਪੀਏ ਦੀ ਹੁੰਦੀ ਸੀ। ਆਖਿਰਕਾਰ ਇਹ ਮਸਲਾ ਕੀ ਹੈ? ਤਾਂ ਮਸਲਾ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਕੁੜੀ ਦੇ ਮਾਮਲੇ ਦੇ ਵਿੱਚ ਕਪੂਰਥਲਾ ਦਾ ਵਿਅਕਤੀ ਆਇਆ ਸੀ, ਖੁਦ ਨੂੰ ਸੀਬੀਆਈ ਦਾ ਸਪੈਸ਼ਲ ਆਫੀਸਰ ਦੱਸ ਰਿਹਾ ਸੀ। ਉਸ ਦੀ ਡਰੈਸ ਤੋਂ ਲੈ ਕੇ ਹੱਥ ਦੇ ਵਿੱਚ ਫੜਿਆ ਹੋਇਆ ਵਾਕੀ ਟੋਕੀ ਦੇਖ ਕੇ ਸਾਹਮਣੇ ਬੈਠੇ ਲੋਕ ਵੀ ਡਰ ਗਏ ਤੇ ਇਸ ਵਿਅਕਤੀ ਨੇ ਸੀਬੀਆਈ ਦੀ ਧੌਂਸ ਵਿਖਾ ਕੇ ਵਿਵਾਦ ਵੀ ਜਿਹੜਾ ਖੜਾ ਕੀਤਾ ਸੀ। ਜਿਸ ਵੇਲੇ ਲੋਕਾਂ ਨੂੰ ਸ਼ੱਕ ਹੁੰਦਾ ਹੈ, ਉਹਨਾਂ ਨੇ ਇਸ ਵਿਅਕਤੀ ਨੂੰ ਆਈਡੀ ਕਾਰਡ ਦਿਖਾਉਣ ਦੇ ਲਈ ਕਿਹਾ ਜਾਂਦਾ, ਜਿਸ ਤੋਂ ਬਾਅਦ ਜਿਵੇਂ ਹੀ ਉਸਨੇ ਆਪਣਾ ਆਈਡੀ ਕਾਰਡ ਕੱਢਿਆ ਤਾਂ ਉਹ ਫਰਜ਼ੀ ਹੋਣ ਦੇ ਉੱਤੇ ਲੋਕਾਂ ਦੇ ਵੱਲੋਂ ਪੁਲਿਸ ਬੁਲਾ ਲਈ ਜਾਂਦੀ ਹੈ। ਪੁਲਿਸ ਉਕਤ ਵਿਅਕਤੀ ਨੂੰ ਥਾਣੇ ਲੈ ਜਾਂਦੀ ਹੈ, ਜਿਸਨੇ ਇਹ ਵੀ ਮੰਨ ਥਾਣੇ ਜਾ ਕੇ ਉਹ ਇਹ ਵੀ ਮੰਨ ਜਾਂਦਾ ਹੈ ਕਿ ਸੀਬੀਆਈ ਦਾ ਜਿਹੜਾ ਉਸ ਦੇ ਕੋਲ ਕਾਰਡ ਹੈ ਉਹ ਫਰਜ਼ੀ ਹੈ। ਪਰ ਜਿਵੇਂ ਹੀ ਨੌਜਵਾਨ ਦੀ ਧਿਰ ਦੇ ਵੱਲੋਂ ਲਗਜ਼ਰੀ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਪਰਿਵਾਰਿਕ ਮੈਂਬਰ ਆਉਂਦੇ ਨੇ ਤੇ ਸਮਰਥਕਾਂ ਨੇ ਵਿਧਾਇਕ ਰਮਨ ਅਰੋੜਾ ਤੱਕ ਇਹ ਮਾਮਲਾ ਪਹੁੰਚਾਉਂਦੇ ਨੇ, ਤਾਂ ਵਿਧਾਇਕ ਸਾਹਿਬ ਥਾਣੇ ਦੇ ਉੱਤੇ ਮੁਖੀ ਦੇ ਉੱਤੇ ਦਬਾਅ ਪਾਉਂਦੇ ਨੇ ਤੇ ਪੁਲਿਸ ਨੂੰ ਜਿਹੜਾ ਉਸ ਵਿਅਕਤੀ ਨੂੰ ਛੱਡਣਾ ਪੈਂਦਾ ਹੈ। ਇਸ ਕਦਰ ਜੋ ਹੈ ਵਿਵਾਦਾਂ ਦੇ ਵਿੱਚ ਘਿਰਦੇ ਹੋਏ ਵਿਖਾਈ ਦੇ ਰਹੇ ਨੇ ਜਲੰਧਰ ਸੈਂਟਰਲ ਤੋਂ MLA Raman Arora. ਕਿਸ ਤੇ ਝੂਠੇ ਨੋਟਿਸ ਭਿਜਵਾਉਣ ਦਾ ਮਾਮਲਾ ਹੋਵੇ ਤੇ ਕਿਤੇ ਫਰਜ਼ੀ ਅਫਸਰ ਨੂੰ ਛੁਡਵਾਉਣ ਦਾ ਮਾਮਲਾ ਹੋਏ, ਇੱਕ ਤੋਂ ਇੱਕ ਵਿਵਾਦ ਜਿਹੜਾ ਉਹਨਾਂ ਦੇ ਨਾਲ ਜੁੜਦਾ ਹੋਇਆ ਵਿਖਾਈ ਦੇ ਰਿਹਾ ਹੈ। ਤਾਂ ਉਸ ਫਰਜ਼ੀ ਆਈਡੀ ਕਾਰਡ ਦੀ ਵੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿਹੜੇ ਕਿ ਦਿਖਾ ਕੇ ਲੋਕਾਂ ਦੇ ਉੱਤੇ ਧੌਂਸ ਜਮਾਈ ਜਾ ਰਹੀ ਸੀ ਉਸ ਫਰਜ਼ੀ ਅਫਸਰ ਦੇ ਵੱਲੋਂ, ਤੇ ਉਸ ਨੂੰ ਪੁਲਿਸ ਦੇ ਚੰਗੁਲ ਦੇ ਵਿੱਚੋਂ ਛੁਡਾ ਲਿਆ ਜਾਂਦਾ ਹੈ ਐਮਐਲਏ ਸਾਹਿਬ ਦੇ ਕਹਿਣ ਦੇ ਉੱਤੇ। ਇਸ ਕਦਰ ਰਮਨ ਅਰੋੜਾ ਦੇ ਵੱਲੋਂ ਆਪਣਾ ਪੂਰਾ ਦਬਦਬਾ ਜਿਹੜਾ ਕਾਇਮ ਕੀਤਾ ਹੋਇਆ ਸੀ ਪੂਰੇ ਇਲਾਕੇ ਦੇ ਵਿੱਚ, ਪਰ ਹੁਣ ਇਸ ਵੇਲੇ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ। ਪੁਲਿਸ ਉਹਨਾਂ ਦੇ ਕੋਲੋਂ ਪੁੱਛ ਪੜਤਾਲ ਜਿਹੜੀ ਹੈ ਕਰ ਰਹੀ ਹੈ। Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਡੇ ਨਾਲ ਨਵਦੀਪ ਮਾਨ। ਤਾਂ ਫੜੇ ਗਏ MLA ਅਮਨ Raman Arora ਨੂੰ ਲੈ ਕੇ ਲਗਾਤਾਰ ਵੱਡੇ ਖੁਲਾਸੇ ਹੋ ਰਹੇ ਨੇ, ਉਹਨਾਂ ਦੇ ਕਿੱਸੇ ਜਿਹੜੇ ਨੇ ਬਾਹਰ ਆ ਰਹੇ ਨੇ। ਤਾਂ ਇਹਨਾਂ ਕਿੱਸਿਆਂ ਦੇ ਵਿੱਚੋਂ ਹੀ ਇੱਕ ਕਿੱਸਾ ਜਿਹੜਾ ਸਾਹਮਣੇ ਆਇਆ, ਜਿਸ ਦੇ ਵਿੱਚ ਵੱਡਾ ਖੁਲਾਸਾ ਹੋਇਆ ਕਿ ਇੱਕ ਫਰਜ਼ੀ ਸੀਬੀਆਈ ਅਫਸਰ ਨੂੰ ਵੀ ਜੋ ਹੈ ਛੁਡਵਾਇਆ ਜਾਂਦਾ ਹੈ ਪੁਲਿਸ ਦੇ ਕੋਲੋਂ ਰਮਨ ਅਰੋੜਾ ਦੇ ਦਬਾਅ ਦੇ ਕਰਕੇ। ਬਕਾਇਦਾ ਇਸ ਮੁਲਜ਼ਮ ਦੇ ਕੋਲੋਂ ਤਕਰੀਬਨ ਚੌਵੀ ਲੱਖ ਰੁਪਏ ਜਿਹੜੇ ਹੈ ਲੈ ਕੇ ਐਮਐਲਏ ਸਾਹਿਬ ਨੂੰ ਦਿੱਤੇ ਜਾਂਦੇ ਨੇ, ਤੇ ਫਿਰ ਐਮਐਲਏ ਸਾਹਿਬ ਉਹ ਚੌਵੀ ਲੱਖ ਰੁਪਏ ਲੈ ਕੇ ਸਿੱਧਾ ਥਾਣੇ ਪਹੁੰਚਦੇ ਨੇ ਤੇ ਇਸ ਫਰਜ਼ੀ ਸੀਬੀਆਈ ਅਫਸਰ ਨੂੰ ਪੁਲਿਸ ਦੇ ਕੋਲੋਂ ਛੁਡਵਾ ਕੇ ਚਲੇ ਜਾਂਦੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਰਮਨ ਅਰੋੜਾ ਦੇ ਉੱਤੇ ਇਲਜ਼ਾਮ ਲੱਗੇ ਸਨ ਕਿ ਉਹਨਾਂ ਦੇ ਵੱਲੋਂ ਜੋ ਹੈ ਇਸ ਤਰ੍ਹਾਂ ਨਗਰ ਨਿਗਮ ਦੇ ਅਧਿਕਾਰੀਆਂ ਦੇ ਰਾਹੀਂ ਝੂਠੇ ਜਿਹੜੇ ਨੋਟਿਸ ਭਿਜਵਾਏ ਜਾਂਦੇ ਸਨ, ਇਮਾ ਵੱਡੀਆਂ ਵੱਡੀਆਂ ਜਿਹੜੀਆਂ ਇਮਾਰਤਾਂ ਦੇ ਮਾਲਕ ਨੇ, ਤੇ ਫਿਰ ਉਹਨਾਂ ਨੋਟਿਸਾਂ ਨੂੰ ਰਫਾ ਦਫਾ ਕਰਵਾਉਣ ਦੇ ਲਈ ਪੈਸਿਆਂ ਦੀ ਮੰਗ ਕੀਤੀ ਜਾਂਦੀ ਸੀ ਐਮਐਲਏ ਸਾਹਿਬ ਦੇ ਕੋਲੋਂ। ਤਾਂ ਹੁਣ ਵਿਜੀਲੈਂਸ ਦੇ ਵੱਲੋਂ ਲਗਾਤਾਰ ਜਿਹੜੀ ਹੈ ਪੁੱਛ ਪੜਤਾਲ ਕੀਤੀ ਜਾ ਰਹੀ ਹੈ, ਕੋਰਟ ਦੇ ਵਿੱਚ ਵੀ ਪੇਸ਼ੀ ਹੋਈ ਹੈ, ਰਿਮਾਂਡ ਵੀ ਮਿਲਿਆ ਰਮਨ ਅਰੋੜਾ ਦਾ। ਤਾਂ ਇਸ ਦਰਮਿਆਨ ਇਹ ਵੱਡੇ ਖੁਲਾਸੇ ਹੋ ਰਹੇ ਨੇ ਕਿ ਪਿਛਲੇ ਸਾਲ ਇੱਕ ਫਰਜ਼ੀ ਸੀਬੀਆਈ ਦੇ ਅਫਸਰ ਨੂੰ ਫੜਿਆ ਜਾਂਦਾ ਹੈ, ਪਰ ਵਿਧਾਇਕ ਦੀ ਦਬਾਅ ਦੇ ਕਰਕੇ ਜੋ ਹੈ ਉਸ ਨੂੰ ਛੱਡਣਾ ਪੈਂਦਾ ਹੈ। ਰਮਨ ਅਰੋੜਾ ਨੇ ਚੌਵੀ ਲੱਖ ਰੁਪਏ ਦਾ ਲੈਣ ਦੇਣ ਹੋਇਆ ਸੀ, ਜੋ ਸਿੱਧੇ ਰਮਨ ਅਰੋੜਾ ਤੱਕ ਪਹੁੰਚਾਏ ਗਏ ਸਨ। ਤੇ ਇਹ ਜੇਕਰ ਇਹ ਕਹਿ ਲਈਏ ਕਿ ਰਮਨ ਅਰੋੜਾ ਦਾ ਲੈਣ ਦੇਣ ਸਿਰਫ ਨਗਰ ਨਿਗਮ ਤੱਕ ਹੀ ਸੀਮਤ ਸੀ ਤਾਂ ਇਹ ਕਹਿਣਾ ਗਲਤ ਹੋਏਗਾ, ਕਿਉਂਕਿ ਵਿਧਾਇਕ ਨੇ ਆਪਣਾ ਜਿਹੜਾ ਸਾਰਾ ਸੈਟਲਮੈਂਟ ਸੀ ਉਹ ਸਾਰੇ ਥਾਣਿਆਂ ਦੇ ਵਿੱਚ ਵੀ ਫੈਲਾ ਰੱਖਿਆ ਸੀ। ਥਾਣੇ ਦੇ ਕੰਮ ਕਰਨ ਜਾਂ ਫਿਰ ਅਧਿਕਾਰੀਆਂ ਨੂੰ ਫੋਨ ਕਰਨ ਦੀ ਡਿਊਟੀ ਵਿਧਾਇਕ ਦੇ ਪੀਏ ਦੀ ਹੁੰਦੀ ਸੀ। ਆਖਿਰਕਾਰ ਇਹ ਮਸਲਾ ਕੀ ਹੈ? ਤਾਂ ਮਸਲਾ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਕੁੜੀ ਦੇ ਮਾਮਲੇ ਦੇ ਵਿੱਚ ਕਪੂਰਥਲਾ ਦਾ ਵਿਅਕਤੀ ਆਇਆ ਸੀ, ਖੁਦ ਨੂੰ ਸੀਬੀਆਈ ਦਾ ਸਪੈਸ਼ਲ ਆਫੀਸਰ ਦੱਸ ਰਿਹਾ ਸੀ। ਉਸ ਦੀ ਡਰੈਸ ਤੋਂ ਲੈ ਕੇ ਹੱਥ ਦੇ ਵਿੱਚ ਫੜਿਆ ਹੋਇਆ ਵਾਕੀ ਟੋਕੀ ਦੇਖ ਕੇ ਸਾਹਮਣੇ ਬੈਠੇ ਲੋਕ ਵੀ ਡਰ ਗਏ ਤੇ ਇਸ ਵਿਅਕਤੀ ਨੇ ਸੀਬੀਆਈ ਦੀ ਧੌਂਸ ਵਿਖਾ ਕੇ ਵਿਵਾਦ ਵੀ ਜਿਹੜਾ ਖੜਾ ਕੀਤਾ ਸੀ। ਜਿਸ ਵੇਲੇ ਲੋਕਾਂ ਨੂੰ ਸ਼ੱਕ ਹੁੰਦਾ, ਉਹਨਾਂ ਨੇ ਇਸ ਵਿਅਕਤੀ ਨੂੰ ਆਈਡੀ ਕਾਰਡ ਦਿਖਾਉਣ ਦੇ ਲਈ ਕਿਹਾ ਜਾਂਦਾ, ਜਿਸ ਤੋਂ ਬਾਅਦ ਜਿਵੇਂ ਹੀ ਉਸਨੇ ਆਪਣਾ ਆਈਡੀ ਕਾਰਡ ਕੱਢਿਆ ਤਾਂ ਉਹ ਫਰਜ਼ੀ ਹੋਣ ਦੇ ਉੱਤੇ ਲੋਕਾਂ ਦੇ ਵੱਲੋਂ ਪੁਲਿਸ ਬੁਲਾ ਲਈ ਜਾਂਦੀ ਹੈ। ਪੁਲਿਸ ਉਕਤ ਵਿਅਕਤੀ ਨੂੰ ਥਾਣੇ ਲੈ ਜਾਂਦੀ ਹੈ, ਜਿਸਨੇ ਇਹ ਵੀ ਮੰਨ ਥਾਣੇ ਜਾ ਕੇ ਉਹ ਇਹ ਵੀ ਮੰਨ ਜਾਂਦਾ ਹੈ ਕਿ ਸੀਬੀਆਈ ਦਾ ਜਿਹੜਾ ਉਸ ਦੇ ਕੋਲ ਕਾਰਡ ਹੈ ਉਹ ਫਰਜ਼ੀ ਹੈ। ਪਰ ਜਿਵੇਂ ਹੀ ਨੌਜਵਾਨ ਦੀ ਧਿਰ ਦੇ ਵੱਲੋਂ ਲਗਜ਼ਰੀ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਪਰਿਵਾਰਿਕ ਮੈਂਬਰ ਆਉਂਦੇ ਨੇ ਤੇ ਸਮਰਥਕਾਂ ਨੇ ਵਿਧਾਇਕ ਰਮਨ ਅਰੋੜਾ ਤੱਕ ਇਹ ਮਾਮਲਾ ਪਹੁੰਚਾਉਂਦੇ ਨੇ, ਤਾਂ ਵਿਧਾਇਕ ਸਾਹਿਬ ਥਾਣੇ ਦੇ ਉੱਤੇ ਮੁਖੀ ਦੇ ਉੱਤੇ ਦਬਾਅ ਪਾਉਂਦੇ ਨੇ ਤੇ ਪੁਲਿਸ ਨੂੰ ਜਿਹੜਾ ਉਸ ਵਿਅਕਤੀ ਨੂੰ ਛੱਡਣਾ ਪੈਂਦਾ ਹੈ। ਇਸ ਕਦਰ ਜੋ ਹੈ ਵਿਵਾਦਾਂ ਦੇ ਵਿੱਚ ਘਿਰਦੇ ਹੋਏ ਵਿਖਾਈ ਦੇ ਰਹੇ ਨੇ ਜਲੰਧਰ ਸੈਂਟਰਲ ਤੋਂ MLA Raman Arora. ਕਿਸ ਤੇ ਝੂਠੇ ਨੋਟਿਸ ਭਿਜਵਾਉਣ ਦਾ ਮਾਮਲਾ ਹੋਵੇ ਤੇ ਕਿਤੇ ਫਰਜ਼ੀ ਅਫਸਰ ਨੂੰ ਛੁਡਵਾਉਣ ਦਾ ਮਾਮਲਾ ਹੋਏ, ਇੱਕ ਤੋਂ ਇੱਕ ਵਿਵਾਦ ਜਿਹੜਾ ਉਹਨਾਂ ਦੇ ਨਾਲ ਜੁੜਦਾ ਹੋਇਆ ਵਿਖਾਈ ਦੇ ਰਿਹਾ ਹੈ। ਤਾਂ ਉਸ ਫਰਜ਼ੀ ਆਈਡੀ ਕਾਰਡ ਦੀ ਵੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿਹੜੇ ਕਿ ਦਿਖਾ ਕੇ ਲੋਕਾਂ ਦੇ ਉੱਤੇ ਧੌਂਸ ਜਮਾਈ ਜਾ ਰਹੀ ਸੀ ਉਸ ਫਰਜ਼ੀ ਅਫਸਰ ਦੇ ਵੱਲੋਂ, ਤੇ ਉਸ ਨੂੰ ਪੁਲਿਸ ਦੇ ਚੰਗੁਲ ਦੇ ਵਿੱਚੋਂ ਛੁਡਾ ਲਿਆ ਜਾਂਦਾ ਹੈ ਐਮਐਲਏ ਸਾਹਿਬ ਦੇ ਕਹਿਣ ਦੇ ਉੱਤੇ। ਇਸ ਕਦਰ ਰਮਨ ਅਰੋੜਾ ਦੇ ਵੱਲੋਂ ਆਪਣਾ ਪੂਰਾ ਦਬਦਬਾ ਜਿਹੜਾ ਕਾਇਮ ਕੀਤਾ ਹੋਇਆ ਸੀ ਪੂਰੇ ਇਲਾਕੇ ਦੇ ਵਿੱਚ, ਪਰ ਹੁਣ ਇਸ ਵੇਲੇ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ। ਪੁਲਿਸ ਉਹਨਾਂ ਦੇ ਕੋਲੋਂ ਪੁੱਛ ਪੜਤਾਲ ਜਿਹੜੀ ਹੈ ਕਰ ਰਹੀ ਹੈ। Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਡੇ ਨਾਲ ਨਵਦੀਪ ਮਾਨ। ਤਾਂ ਫੜੇ ਗਏ MLA ਅਮਨ Raman Arora ਨੂੰ ਲੈ ਕੇ ਲਗਾਤਾਰ ਵੱਡੇ ਖੁਲਾਸੇ ਹੋ ਰਹੇ ਨੇ, ਉਹਨਾਂ ਦੇ ਕਿੱਸੇ ਜਿਹੜੇ ਨੇ ਬਾਹਰ ਆ ਰਹੇ ਨੇ। ਤਾਂ ਇਹਨਾਂ ਕਿੱਸਿਆਂ ਦੇ ਵਿੱਚੋਂ ਹੀ ਇੱਕ ਕਿੱਸਾ ਜਿਹੜਾ ਸਾਹਮਣੇ ਆਇਆ, ਜਿਸ ਦੇ ਵਿੱਚ ਵੱਡਾ ਖੁਲਾਸਾ ਹੋਇਆ ਕਿ ਇੱਕ ਫਰਜ਼ੀ ਸੀਬੀਆਈ ਅਫਸਰ ਨੂੰ ਵੀ ਜੋ ਹੈ ਛੁਡਵਾਇਆ ਜਾਂਦਾ ਹੈ ਪੁਲਿਸ ਦੇ ਕੋਲੋਂ ਰਮਨ ਅਰੋੜਾ ਦੇ ਦਬਾਅ ਦੇ ਕਰਕੇ। ਬਕਾਇਦਾ ਇਸ ਮੁਲਜ਼ਮ ਦੇ ਕੋਲੋਂ ਤਕਰੀਬਨ ਚੌਵੀ ਲੱਖ ਰੁਪਏ ਜਿਹੜੇ ਹੈ ਲੈ ਕੇ ਐਮਐਲਏ ਸਾਹਿਬ ਨੂੰ ਦਿੱਤੇ ਜਾਂਦੇ ਨੇ ਤੇ ਫਿਰ ਐਮਐਲਏ ਸਾਹਿਬ ਉਹ ਚੌਵੀ ਲੱਖ ਰੁਪਏ ਲੈ ਕੇ ਸਿੱਧਾ ਥਾਣੇ ਪਹੁੰਚਦੇ ਨੇ ਤੇ ਇਸ ਫਰਜ਼ੀ ਸੀਬੀਆਈ ਅਫਸਰ ਨੂੰ ਪੁਲਿਸ ਦੇ ਕੋਲੋਂ ਛੁਡਵਾ ਕੇ ਚਲੇ ਜਾਂਦੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਰਮਨ ਅਰੋੜਾ ਦੇ ਉੱਤੇ ਇਲਜ਼ਾਮ ਲੱਗੇ ਸਨ ਕਿ ਉਹਨਾਂ ਦੇ ਵੱਲੋਂ ਜੋ ਹੈ ਇਸ ਤਰ੍ਹਾਂ ਨਗਰ ਨਿਗਮ ਦੇ ਅਧਿਕਾਰੀਆਂ ਦੇ ਰਾਹੀਂ ਝੂਠੇ ਜਿਹੜੇ ਨੋਟਿਸ ਭਿਜਵਾਏ ਜਾਂਦੇ ਸਨ ਇਮਾ ਵੱਡੀਆਂ ਵੱਡੀਆਂ ਜਿਹੜੀਆਂ ਇਮਾਰਤਾਂ ਦੇ ਮਾਲਕ ਨੇ, ਤੇ ਫਿਰ ਉਹਨਾਂ ਨੋਟਿਸਾਂ ਨੂੰ ਰਫਾ ਦਫਾ ਕਰਵਾਉਣ ਦੇ ਲਈ ਪੈਸਿਆਂ ਦੀ ਮੰਗ ਕੀਤੀ ਜਾਂਦੀ ਸੀ ਐਮਐਲਏ ਸਾਹਿਬ ਦੇ ਕੋਲੋਂ। ਤਾਂ ਹੁਣ ਵਿਜੀਲੈਂਸ ਦੇ ਵੱਲੋਂ ਲਗਾਤਾਰ ਜਿਹੜੀ ਹੈ ਪੁੱਛ ਪੜਤਾਲ ਕੀਤੀ ਜਾ ਰਹੀ ਹੈ, ਕੋਰਟ ਦੇ ਵਿੱਚ ਵੀ ਪੇਸ਼ੀ ਹੋਈ ਹੈ, ਰਿਮਾਂਡ ਵੀ ਮਿਲਿਆ ਰਮਨ ਅਰੋੜਾ ਦਾ। ਤਾਂ ਇਸ ਦਰਮਿਆਨ ਇਹ ਵੱਡੇ ਖੁਲਾਸੇ ਹੋ ਰਹੇ ਨੇ ਕਿ ਪਿਛਲੇ ਸਾਲ ਇੱਕ ਫਰਜ਼ੀ ਸੀਬੀਆਈ ਦੇ ਅਫਸਰ ਨੂੰ ਫੜਿਆ ਜਾਂਦਾ ਹੈ, ਪਰ ਵਿਧਾਇਕ ਦੀ ਦਬਾਅ ਦੇ ਕਰਕੇ ਜੋ ਹੈ ਉਸ ਨੂੰ ਛੱਡਣਾ ਪੈਂਦਾ ਹੈ। ਰਮਨ ਅਰੋੜਾ ਨੇ ਚੌਵੀ ਲੱਖ ਰੁਪਏ ਦਾ ਲੈਣ ਦੇਣ ਹੋਇਆ ਸੀ ਜੋ ਸਿੱਧੇ ਰਮਨ ਅਰੋੜਾ ਤੱਕ ਪਹੁੰਚਾਏ ਗਏ ਸਨ ਤੇ ਇਹ ਜੇਕਰ ਇਹ ਕਹਿ ਲਈਏ ਕਿ ਰਮਨ ਅਰੋੜਾ ਦਾ ਲੈਣ ਦੇਣ ਸਿਰਫ ਨਗਰ ਨਿਗਮ ਤੱਕ ਹੀ ਸੀਮਤ ਸੀ ਤਾਂ ਇਹ ਕਹਿਣਾ ਗਲਤ ਹੋਏਗਾ, ਕਿਉਂਕਿ ਵਿਧਾਇਕ ਨੇ ਆਪਣਾ ਜਿਹੜਾ ਸਾਰਾ ਸੈਟਲਮੈਂਟ ਸੀ ਉਹ ਸਾਰੇ ਥਾਣਿਆਂ ਦੇ ਵਿੱਚ ਵੀ ਫੈਲਾ ਰੱਖਿਆ ਸੀ। ਥਾਣੇ ਦੇ ਕੰਮ ਕਰਨ ਜਾਂ ਫਿਰ ਅਧਿਕਾਰੀਆਂ ਨੂੰ ਫੋਨ ਕਰਨ ਦੀ ਡਿਊਟੀ ਵਿਧਾਇਕ ਦੇ ਪੀਏ ਦੀ ਹੁੰਦੀ ਸੀ। ਆਖਿਰਕਾਰ ਇਹ ਮਸਲਾ ਕੀ ਹੈ? ਤਾਂ ਮਸਲਾ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਕੁੜੀ ਦੇ ਮਾਮਲੇ ਦੇ ਵਿੱਚ ਕਪੂਰਥਲਾ ਦਾ ਵਿਅਕਤੀ ਆਇਆ ਸੀ, ਖੁਦ ਨੂੰ ਸੀਬੀਆਈ ਦਾ ਸਪੈਸ਼ਲ ਆਫੀਸਰ ਦੱਸ ਰਿਹਾ ਸੀ। ਉਸ ਦੀ ਡਰੈਸ ਤੋਂ ਲੈ ਕੇ ਹੱਥ ਦੇ ਵਿੱਚ ਫੜਿਆ ਹੋਇਆ ਵਾਕੀ ਟੋਕੀ ਦੇਖ ਕੇ ਸਾਹਮਣੇ ਬੈਠੇ ਲੋਕ ਵੀ ਡਰ ਗਏ ਤੇ ਇਸ ਵਿਅਕਤੀ ਨੇ ਸੀਬੀਆਈ ਦੀ ਧੌਂਸ ਵਿਖਾ ਕੇ ਵਿਵਾਦ ਵੀ ਜਿਹੜਾ ਖੜਾ ਕੀਤਾ ਸੀ। ਜਿਸ ਵੇਲੇ ਲੋਕਾਂ ਨੂੰ ਸ਼ੱਕ ਹੁੰਦਾ, ਉਹਨਾਂ ਨੇ ਇਸ ਵਿਅਕਤੀ ਨੂੰ ਆਈਡੀ ਕਾਰਡ ਦਿਖਾਉਣ ਦੇ ਲਈ ਕਿਹਾ ਜਾਂਦਾ, ਜਿਸ ਤੋਂ ਬਾਅਦ ਜਿਵੇਂ ਹੀ ਉਸਨੇ ਆਪਣਾ ਆਈਡੀ ਕਾਰਡ ਕੱਢਿਆ ਤਾਂ ਉਹ ਫਰਜ਼ੀ ਹੋਣ ਦੇ ਉੱਤੇ ਲੋਕਾਂ ਦੇ ਵੱਲੋਂ ਪੁਲਿਸ ਬੁਲਾ ਲਈ ਜਾਂਦੀ ਹੈ। ਪੁਲਿਸ ਉਕਤ ਵਿਅਕਤੀ ਨੂੰ ਥਾਣੇ ਲੈ ਜਾਂਦੀ ਹੈ, ਜਿਸਨੇ ਇਹ ਵੀ ਮੰਨ ਥਾਣੇ ਜਾ ਕੇ ਉਹ ਇਹ ਵੀ ਮੰਨ ਜਾਂਦਾ ਹੈ ਕਿ ਸੀਬੀਆਈ ਦਾ ਜਿਹੜਾ ਉਸ ਦੇ ਕੋਲ ਕਾਰਡ ਹੈ ਉਹ ਫਰਜ਼ੀ ਹੈ। ਪਰ ਜਿਵੇਂ ਹੀ ਨੌਜਵਾਨ ਦੀ ਧਿਰ ਦੇ ਵੱਲੋਂ ਲਗਜ਼ਰੀ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਪਰਿਵਾਰਿਕ ਮੈਂਬਰ ਆਉਂਦੇ ਨੇ ਤੇ ਸਮਰਥਕਾਂ ਨੇ ਵਿਧਾਇਕ ਰਮਨ ਅਰੋੜਾ ਤੱਕ ਇਹ ਮਾਮਲਾ ਪਹੁੰਚਾਉਂਦੇ ਨੇ, ਤਾਂ ਵਿਧਾਇਕ ਸਾਹਿਬ ਥਾਣੇ ਦੇ ਉੱਤੇ ਮੁਖੀ ਦੇ ਉੱਤੇ ਦਬਾਅ ਪਾਉਂਦੇ ਨੇ ਤੇ ਪੁਲਿਸ ਨੂੰ ਜਿਹੜਾ ਉਸ ਵਿਅਕਤੀ ਨੂੰ ਛੱਡਣਾ ਪੈਂਦਾ। ਇਸ ਕਦਰ ਜੋ ਹੈ ਵਿਵਾਦਾਂ ਦੇ ਵਿੱਚ ਘਿਰਦੇ ਹੋਏ ਵਿਖਾਈ ਦੇ ਰਹੇ ਨੇ ਜਲੰਧਰ ਸੈਂਟਰਲ ਤੋਂ MLA Raman Arora. ਕਿਸ ਤੇ ਝੂਠੇ ਨੋਟਿਸ ਭਿਜਵਾਉਣ ਦਾ ਮਾਮਲਾ ਹੋਵੇ ਤੇ ਕਿਤੇ ਫਰਜ਼ੀ ਅਫਸਰ ਨੂੰ ਛੁਡਵਾਉਣ ਦਾ ਮਾਮਲਾ ਹੋਏ, ਇੱਕ ਤੋਂ ਇੱਕ ਵਿਵਾਦ ਜਿਹੜਾ ਉਹਨਾਂ ਦੇ ਨਾਲ ਜੁੜਦਾ ਹੋਇਆ ਵਿਖਾਈ ਦੇ ਰਿਹਾ ਹੈ। ਤਾਂ ਉਸ ਫਰਜ਼ੀ ਆਈਡੀ ਕਾਰਡ ਦੀ ਵੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿਹੜੇ ਕਿ ਦਿਖਾ ਕੇ ਲੋਕਾਂ ਦੇ ਉੱਤੇ ਧੌਂਸ ਜਮਾਈ ਜਾ ਰਹੀ ਸੀ ਉਸ ਫਰਜ਼ੀ ਅਫਸਰ ਦੇ ਵੱਲੋਂ, ਤੇ ਉਸ ਨੂੰ ਪੁਲਿਸ ਦੇ ਚੰਗੁਲ ਦੇ ਵਿੱਚੋਂ ਛੁਡਾ ਲਿਆ ਜਾਂਦਾ ਹੈ ਐਮਐਲਏ ਸਾਹਿਬ ਦੇ ਕਹਿਣ ਦੇ ਉੱਤੇ। ਇਸ ਕਦਰ ਰਮਨ ਅਰੋੜਾ ਦੇ ਵੱਲੋਂ ਆਪਣਾ ਪੂਰਾ ਦਬਦਬਾ ਜਿਹੜਾ ਕਾਇਮ ਕੀਤਾ ਹੋਇਆ ਸੀ ਪੂਰੇ ਇਲਾਕੇ ਦੇ ਵਿੱਚ, ਪਰ ਹੁਣ ਇਸ ਵੇਲੇ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ। ਪੁਲਿਸ ਉਹਨਾਂ ਦੇ ਕੋਲੋਂ ਪੁੱਛ ਪੜਤਾਲ ਜਿਹੜੀ ਹੈ ਕਰ ਰਹੀ ਹੈ। Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਤੁਹਾਡੇ ਨਾਲ ਨਵਦੀਪ ਮਾਨ। ਤਾਂ ਫੜੇ ਗਏ MLA ਅਮਨ Raman Arora ਨੂੰ ਲੈ ਕੇ ਲਗਾਤਾਰ ਵੱਡੇ ਖੁਲਾਸੇ ਹੋ ਰਹੇ ਨੇ, ਉਹਨਾਂ ਦੇ ਕਿੱਸੇ ਜਿਹੜੇ ਨੇ ਬਾਹਰ ਆ ਰਹੇ ਨੇ। ਤਾਂ ਇਹਨਾਂ ਕਿੱਸਿਆਂ ਦੇ ਵਿੱਚੋਂ ਹੀ ਇੱਕ ਕਿੱਸਾ ਜਿਹੜਾ ਸਾਹਮਣੇ ਆਇਆ, ਜਿਸ ਦੇ ਵਿੱਚ ਵੱਡਾ ਖੁਲਾਸਾ ਹੋਇਆ ਕਿ ਇੱਕ ਫਰਜ਼ੀ ਸੀਬੀਆਈ ਅਫਸਰ ਨੂੰ ਵੀ ਜੋ ਹੈ ਛੁਡਵਾਇਆ ਜਾਂਦਾ ਹੈ ਪੁਲਿਸ ਦੇ ਕੋਲੋਂ ਰਮਨ ਅਰੋੜਾ ਦੇ ਦਬਾਅ ਦੇ ਕਰਕੇ। ਬਕਾਇਦਾ ਇਸ ਮੁਲਜ਼ਮ ਦੇ ਕੋਲੋਂ ਤਕਰੀਬਨ ਚੌਵੀ ਲੱਖ ਰੁਪਏ ਜਿਹੜੇ ਹੈ ਲੈ ਕੇ ਐਮਐਲਏ ਸਾਹਿਬ ਨੂੰ ਦਿੱਤੇ ਜਾਂਦੇ ਨੇ ਤੇ ਫਿਰ ਐਮਐਲਏ ਸਾਹਿਬ ਉਹ ਚੌਵੀ ਲੱਖ ਰੁਪਏ ਲੈ ਕੇ ਸਿੱਧਾ ਥਾਣੇ ਪਹੁੰਚਦੇ ਨੇ ਤੇ ਇਸ ਫਰਜ਼ੀ ਸੀਬੀਆਈ ਅਫਸਰ ਨੂੰ ਪੁਲਿਸ ਦੇ ਕੋਲੋਂ ਛੁਡਵਾ ਕੇ ਚਲੇ ਜਾਂਦੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਰਮਨ ਅਰੋੜਾ ਦੇ ਉੱਤੇ ਇਲਜ਼ਾਮ ਲੱਗੇ ਸਨ ਕਿ ਉਹਨਾਂ ਦੇ ਵੱਲੋਂ ਜੋ ਹੈ ਇਸ ਤਰ੍ਹਾਂ ਨਗਰ ਨਿਗਮ ਦੇ ਅਧਿਕਾਰੀਆਂ ਦੇ ਰਾਹੀਂ ਝੂਠੇ ਜਿਹੜੇ ਨੋਟਿਸ ਭਿਜਵਾਏ ਜਾਂਦੇ ਸਨ, ਇਮਾ ਵੱਡੀਆਂ ਵੱਡੀਆਂ ਜਿਹੜੀਆਂ ਇਮਾਰਤਾਂ ਦੇ ਮਾਲਕ ਨੇ, ਤੇ ਫਿਰ ਉਹਨਾਂ ਨੋਟਿਸਾਂ ਨੂੰ ਰਫਾ ਦਫਾ ਕਰਵਾਉਣ ਦੇ ਲਈ ਪੈਸਿਆਂ ਦੀ ਮੰਗ ਕੀਤੀ ਜਾਂਦੀ ਸੀ ਐਮਐਲਏ ਸਾਹਿਬ ਦੇ ਕੋਲੋਂ। ਤਾਂ ਹੁਣ ਵਿਜੀਲੈਂਸ ਦੇ ਵੱਲੋਂ ਲਗਾਤਾਰ ਜਿਹੜੀ ਹੈ ਪੁੱਛ ਪੜਤਾਲ ਕੀਤੀ ਜਾ ਰਹੀ ਹੈ, ਕੋਰਟ ਦੇ ਵਿੱਚ ਵੀ ਪੇਸ਼ੀ ਹੋਈ ਹੈ, ਰਿਮਾਂਡ ਵੀ ਮਿਲਿਆ ਰਮਨ ਅਰੋੜਾ ਦਾ। ਤਾਂ ਇਸ ਦਰਮਿਆਨ ਇਹ ਵੱਡੇ ਖੁਲਾਸੇ ਹੋ ਰਹੇ ਨੇ ਕਿ ਪਿਛਲੇ ਸਾਲ ਇੱਕ ਫਰਜ਼ੀ ਸੀਬੀਆਈ ਦੇ ਅਫਸਰ ਨੂੰ ਫੜਿਆ ਜਾਂਦਾ ਹੈ, ਪਰ ਵਿਧਾਇਕ ਦੀ ਦਬਾਅ ਦੇ ਕਰਕੇ ਜੋ ਹੈ ਉਸ ਨੂੰ ਛੱਡਣਾ ਪੈਂਦਾ ਹੈ। ਰਮਨ ਅਰੋੜਾ ਨੇ ਚੌਵੀ ਲੱਖ ਰੁਪਏ ਦਾ ਲੈਣ ਦੇਣ ਹੋਇਆ ਸੀ, ਜੋ ਸਿੱਧੇ ਰਮਨ ਅਰੋੜਾ ਤੱਕ ਪਹੁੰਚਾਏ ਗਏ ਸਨ। ਤੇ ਇਹ ਜੇਕਰ ਇਹ ਕਹਿ ਲਈਏ ਕਿ ਰਮਨ ਅਰੋੜਾ ਦਾ ਲੈਣ ਦੇਣ ਸਿਰਫ ਨਗਰ ਨਿਗਮ ਤੱਕ ਹੀ ਸੀਮਤ ਸੀ, ਤਾਂ ਇਹ ਕਹਿਣਾ ਗਲਤ ਹੋਏਗਾ, ਕਿਉਂਕਿ ਵਿਧਾਇਕ ਨੇ ਆਪਣਾ ਜਿਹੜਾ ਸਾਰਾ ਸੈਟਲਮੈਂਟ ਸੀ ਉਹ ਸਾਰੇ ਥਾਣਿਆਂ ਦੇ ਵਿੱਚ ਵੀ ਫੈਲਾ ਰੱਖਿਆ ਸੀ। ਥਾਣੇ ਦੇ ਕੰਮ ਕਰਨ ਜਾਂ ਫਿਰ ਅਧਿਕਾਰੀਆਂ ਨੂੰ ਫੋਨ ਕਰਨ ਦੀ ਡਿਊਟੀ ਵਿਧਾਇਕ ਦੇ ਪੀਏ ਦੀ ਹੁੰਦੀ ਸੀ। ਆਖਿਰਕਾਰ ਇਹ ਮਸਲਾ ਕੀ ਹੈ? ਤਾਂ ਮਸਲਾ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਕੁੜੀ ਦੇ ਮਾਮਲੇ ਦੇ ਵਿੱਚ ਕਪੂਰਥਲਾ ਦਾ ਵਿਅਕਤੀ ਆਇਆ ਸੀ, ਖੁਦ ਨੂੰ ਸੀਬੀਆਈ ਦਾ ਸਪੈਸ਼ਲ ਆਫੀਸਰ ਦੱਸ ਰਿਹਾ ਸੀ। ਉਸ ਦੀ ਡਰੈਸ ਤੋਂ ਲੈ ਕੇ